ਜੀ ਹਰਜੋਤ।
ਨਿਊਯਾਰਕ ਟਾਈਮ ਨੇ ਅੱਜ ਦੋ ਤਿੰਨ ਆਰਟੀਕਲ ਇਹਦੇ ਸੰਬੰਧ ਵਿੱਚ ਛਾਪੇ ਹੈਗੇ। ਇੱਕ ਤਾਂ ਪਈ "How India became one of the biggest buyers of Russian oil", ਤੇ ਵੀ ਕਿੱਦਾਂ ਇੰਨਾ ਜ਼ਿਆਦਾ ਜਿਹੜਾ ਬਾਇਰ ਬਣ ਗਿਆ ਰਸ਼ੀਆ ਦੇ ਆਇਲ ਦਾ ਇਸ 3 ਸਾਲਾਂ ਦੇ ਵਿੱਚ। ਸੋ ਇਹ ਪੂਰਾ ਚੁੱਭਦਾ ਸੀ ਟਰੰਪ ਉਹਨਾਂ ਨੂੰ। ਇੱਕ ਹੋਰ ਨਿਊਯਾਰਕ ਟਾਈਮ ਨੇ ਆਰਟੀਕਲ ਛਾਪਿਆ ਹੈਗਾ ਅੱਜ, "What has being a true friend to Trump gotten Modi? Not much, Indian say." India ਵਾਲੇ ਕਹਿੰਦੇ ਵੀ ਹੁਣ ਜਿਹੜਾ ਮਿੱਤਰ ਆ ਮੋਦੀ ਸਾਹਿਬ ਦਾ, ਟਰੰਪ ਹੁਣੀ ਮਿਲਿਆ ਤਾਂ ਕੁਛ ਨਹੀਂ ਹੈ।
ਕੱਖ ਨਹੀਂ।
ਹੁਣ ਕਹੀ ਜਾਂਦੇ ਜੀ ਦੋਸਤ ਆ, ਹੌਡੀ ਮੋਡੀ ਸਾਰਾ ਕੁਝ ਚੱਲਦਾ ਰਿਹਾ ਟੈਕਸਸ ਦੇ ਵਿੱਚ। ਪਰ ਟਰੰਪ ਹੋਣਾ ਦੀ ਪਹਿਲੀ ਟਰਮ ਦੇ ਵਿੱਚ ਯੂਐਸ ਦੇ ਜਿਹੜੇ ਪ੍ਰੈਜ਼ੀਡੈਂਟ ਜਦੋਂ ਸੀਗੇ ਟਰੰਪ ਹੋਣੀ, ਹੂਸਟਨ ਦੇ ਵਿੱਚ ਸਟੇਜ ਦੇ ਉੱਤੇ ਇਕੱਠੇ ਹੋਏ ਸੀ। ਉੱਥੇ ਉਹਨਾਂ ਨੇ ਕਿਹਾ ਸੀ ਵੀ "True friend in the White House." ਪੂਰਾ ਜਿੱਦਾਂ ਪੰਪ ਦਿੱਤਾ ਸੀ ਟਰੰਪ ਉਹਨਾਂ ਨੂੰ ਉਹਨਾਂ ਨੇ। ਤੇ ਆ ਹੁਣ ਜਨਵਰੀ ਮਹੀਨੇ 'ਚ ਤੁਸੀਂ ਦੇਖ ਲਓ ਵੀ ਜਦੋਂ ਫਿਰ ਟਰੰਪ ਉਹਨਾਂ ਨੇ ਜਹਾਜ਼ ਭਰ ਭਰ ਕੇ ਉੱਥੇ ਡਿਪੋਰਟ ਕੀਤੇ ਲੋਕਾਂ ਨੂੰ, ਤੇ ਫਿਰ ਵੀ ਨਾਲੇ ਉਹ ਵੀ ਉਸ ਹਿਸਾਬ ਦੇ ਨਾਲ ਵੀ ਸ਼ੈਕਲ ਸੀਗੇ, ਉਹਨਾਂ ਨੂੰ ਹੱਥ ਪੈਰ ਬੰਨੇ ਹੋਏ ਸੀ। ਲੋਕਾਂ ਨੇ ਰੌਲਾ ਪਾਇਆ ਵੀ ਭਈ ਤੁਹਾਡਾ ਦੋਸਤ ਆ, ਵੀ ਘੱਟੋ ਘੱਟ ਚਲੋ ਜੇ ਡਿਪੋਰਟ ਵੀ ਕਰਨੇ ਆ ਤਾਂ ਕੁਝ ਡਿਗਨਿਟੀ ਤਾਂ ਚਾਹੀਦੀ ਹੈਗੀ ਆ ਨਾ। ਇਹ ਬੜਾ ਵੱਡਾ ਪੋਲੀਟੀਕਲ ਸਟਾਰਮ ਵੀ ਬਣਿਆ ਸੀ ਇੰਡੀਆ ਦੇ ਵਿੱਚ ਉਸ ਟਾਈਮ ਦੇ ਉੱਤੇ, ਤੇ ਵੀ ਘੱਟੋ ਘੱਟ ਤੁਸੀਂ ਇਦਾਂ ਤਾਂ ਨਾ ਟਰੀਟ ਕਰੋ ਜੇ ਡਿਪੋਰਟ ਵੀ ਕਰਨੇ ਆ। ਦੂਸਰੇ ਪਾਸੇ ਜਦੋਂ ਹੁਣ ਆ ਪਾਕਿਸਤਾਨ ਨਾਲ ਲੜਾਈ ਚੱਲੀ ਆ ਤੇ ਪਾਕਿਸਤਾਨ ਵਾਲੇ ਆਲਰੇਡੀ ਜੱਫੀਆਂ ਪਾ ਗਏ ਟਰੰਪ ਉਹਨਾਂ ਨੂੰ, ਉਹ ਟਰੰਪ ਉਹਨਾਂ ਕੱਲ ਦੀਆਂ
5 ਦਿਨ ਦਾ ਦੌਰਾ ਕਰਕੇ ਗਿਆ ਸੀ ਉਹਨਾਂ ਦਾ ਮਿਲਟਰੀ ਦਾ ਬੰਦਾ।
ਜਾਂ ਸੋ ਕੱਲ ਦੇ ਪਾਕਿਸਤਾਨ ਪਾਕਿਸਤਾਨ ਕਰੀ ਜਾਂਦੇ ਵੀ ਸਾਡੀ ਡੀਲ ਬਣ ਗਈ ਆ ਤੇ ਉੱਥੇ ਅਸੀਂ ਜਿਹੜੇ ਆਇਲ ਦੇ ਰਿਜ਼ਰਵ ਆ ਉਹ ਕੱਢਣ ਦੇ ਵਿੱਚ ਉਹਨਾਂ ਦੀ ਹੈਲਪ ਕਰਾਂਗੇ ਤੇ ਪਾਕਿਸਤਾਨ ਵਾਲੇ ਇੰਡੀਆ ਨੂੰ ਉਹ ਵੇਚ ਸਕਦੇ ਹੈਗੇ ਆ। ਸੋ ਕਾਫੀ ਕਸੂਤੀ ਸਥਿਤੀ ਦੇ ਵਿੱਚ ਇੰਡੀਆ ਫਸਿਆ ਹੋਇਆ ਹੈਗਾ। ਜੋ ਝੂਠ ਦਾ ਪਲੰਦਾ ਸ਼ੋਅ ਕਰ ਰਹੇ ਸੀ ਵੀ ਨਹੀਂ ਜੀ ਸਾਡੀ ਤਾਂ ਇੰਨੇ ਮਹੀਨਿਆਂ ਤੋਂ ਗੱਲ ਚੱਲ ਰਹੀ ਹੈ, ਇੰਨੇ ਦਿਨਾਂ 'ਚ ਚੱਲ ਰਹੀ ਆ, ਉਹ ਹੁਣ ਜਿਹੜੇ ਬਸੈਂਟ ਹੋਣੀ ਆ ਉਹਨਾਂ ਦੀ ਇੰਟਰਵਿਊ ਅਸੀਂ ਤੁਹਾਨੂੰ ਸੁਣਾਈ ਦਿੱਤੀ ਹੈਗੀ ਆ।
ਫੂਕ ਕੱਢਤੀ ਜੀ ਉਹਨਾਂ ਨੇ, ਸਾਰੀ ਫੂਕ ਕੱਢਤੀ ਜਿਹੜੀ ਆ। ਸੋ ਉਹ ਜੋ ਮਰਜ਼ੀ ਜਿਹੜੀ ਆ ਉਹ ਆਖੀ ਜਾਣ, ਅਮਰੀਕਾ ਦੀਆਂ ਨਜ਼ਰਾਂ ਦੇ ਵਿੱਚ ਭਾਰਤ ਮੋਦੀ ਦੀ ਕੀ ਛਵੀ ਆ ਉਹ ਉਹਨਾਂ ਨੇ ਕਲੀਅਰ ਜਿਹੜੀ ਉਹ ਕਰ ਦਿੱਤੀ ਆ। ਹਰਜੋਤ ਸਿੰਘ ਜੀ, ਇੱਥੇ ਨਾਲ ਦੇ ਨਾਲ ਇਹ ਚਰਚਾ ਵੀ ਜਿਹੜੀ ਉਹ ਕਰਨੀ ਪੈਣੀ। ਦੇਖੋ, ਟੈਰਿਫਸ ਹਾਲ ਦੀ ਘੜੀ ਅੱਜ ਦੇ ਦਿਨ ਤਾਂ ਇਹੀ ਲੱਗ ਰਿਹਾ ਵੀ ਕੱਲ ਤੋਂ ਜਿਹੜੇ ਟੈਰਿਫ ਆ ਉਹ ਲੱਗ ਰਹੇ, ਕੋਈ ਡੀਲ ਅਜੇ ਤੱਕ ਬਣੀ ਨਹੀਂ ਆ, ਅਨਲੈਸ ਮੋਦੀ ਹੁਣੀ ਪ੍ਰੈਸ਼ਰ ਦੇ ਵਿੱਚ ਇਹ ਪੂਰਾ ਪ੍ਰੈਸ਼ਰ, ਕਿਉਂਕਿ ਇਹ ਪ੍ਰੈਸ਼ਰ ਟੈਕਟਿਕ ਵੀ ਹੁੰਦੀ ਆ, ਇਹਦੇ ਵਿੱਚ ਕੋਈ ਜਿਹੜੀ ਇਸ ਦੇ ਵਿੱਚ ਦੋ ਰਾਵਾਂ ਨਹੀਂ ਆ ਵੀ ਉਹ ਪ੍ਰੈਸ਼ਰ ਟੈਕਟਿਕ ਦੇ ਹੇਠਾਂ ਝੁੱਕ ਕੇ ਤੇ ਉਹ ਮੰਨ ਜਾਣਗੇ, ਇਹ ਅਜੇ ਕਿਹਾ ਨਹੀਂ ਜਾ ਸਕਦਾ। ਇੱਥੇ ਜਿਹੜਾ ਹਰਜੋਤ ਸਿੰਘ ਜੀ ਇੱਕ ਇਨਫੋਗ੍ਰਾਫਿਕ ਆਪਣੇ ਜਿਹੜੇ ਆ ਸਰੋਤਿਆਂ ਦੇ ਲਈ ਮੈਂ ਪੇਸ਼ ਕਰਦਾ ਆ ਵੀ ਕਿਹੜਾ ਕਿਹੜਾ ਸਮਾਨ, ਕਿੰਨਾ ਕਿੰਨਾ ਸਮਾਨ ਜਿਹੜਾ ਆ ਉਹ ਭਾਰਤ ਤੋਂ ਜਿਹੜਾ ਉਹ ਆਉਂਦਾ ਆ। ਆਪਾਂ ਨੂੰ ਸਾਰਿਆਂ ਨੂੰ ਹੀ ਜਿਹੜਾ ਉਹ ਇਹ ਸਾਰੀਆਂ ਚੀਜ਼ਾਂ ਦੇਖਣ ਦੀ ਜਿਹੜੀ ਉਹ ਜ਼ਰੂਰਤ ਆ।
ਕਿੰਨੇ ਕਿੰਨਾ ਮਨੀ ਜਿਹੜਾ ਆ ਇਸ ਦੇ ਉੱਤੇ ਜਿਹੜਾ ਉਹ ਜਿਹੜਾ ਚੱਲ ਰਿਹਾ ਆ। Cellphone, household goods 7.5 billion dollar ਦੇ, ਫਾਰਮਾਸਿਊਟੀਕਲ ਦੇ ਲਈ ਜਿਹੜਾ ਸਮਾਨ ਹੁੰਦਾ ਆ ਉਹ 13 ਬਿਲੀਅਨ ਜਿਹੜਾ ਉਹ ਡਾਲਰ ਦਾ, ਡਾਇਮੰਡ ਬਹੁਤ ਆਉਂਦੇ, petroleum product, rug, gem stones, jewellery, cotton, ਕੱਪੜੇ ਦਾ ਜਿਹੜਾ ਉਹ ਸਮਾਨ, ਇੰਡਸਟਰੀਅਲ ਮਸ਼ੀਨਸ, ਬਹੁਤ ਸਾਰੀਆਂ ਜਿਹੜੀਆਂ ਕੰਪਨੀਆਂ ਆ, ਆਟੋ ਪਾਰਟਸ ਵਾਲੇ ਆ ਜਾਂ ਹੋਰ ਆ, ਉਹ ਸਾਰੇ ਇਸ ਦੇ ਵਿੱਚ ਕਰਦੇ ਆ। ਸਪਾਈਸਿਸ ਜਿਹੜੇ ਉਹ ਇਸ ਦੇ ਵਿੱਚ ਜਿਹੜੇ ਉਹਨਾਂ ਨੇ ਲਿਆ ਜਾਂਦਾ। ਇਹ ਯੂਐਸ ਦਾ ਜਿਹੜਾ ਆਪਣਾ ਸੈਂਸਸ ਬਿਊਰੋ ਦਾ ਡਾਟਾ ਆ, ਉਹ ਇਸ ਦੇ ਵਿੱਚ ਜਿਹੜਾ ਉਹ ਦੱਸਦਾ ਵੀ ਮੇਜਰ ਆਈਟਮਸ ਜਿਹੜੀਆਂ ਆ ਕਿਹੜੀਆਂ-ਕਿਹੜੀਆਂ ਇਸ ਟਾਈਮ ਆ ਰਹੀਆਂ ਆ ਭਾਰਤ ਤੋਂ ਜਿਹੜੀਆਂ ਅਮਰੀਕਾ ਦੇ ਵਿੱਚ। ਹੁਣ ਇੱਥੇ ਜਿਹੜਾ ਹਰਜੋਤ ਸਿੰਘ ਜੀ ਨਾਲ ਇਹ ਵੀ ਚਰਚਾ ਆਪਾਂ ਨੂੰ ਕਰਨੀ ਪੈਣੀ ਆ ਵੀ ਭਾਈ ਜਿਹੜੇ ਗੁਰੂ ਘਰ ਨੇ ਜਾਂ ਹੋਰ ਨੇ, ਉਹਨਾਂ ਦਾ ਦੇਖੋ ਰਸਦ ਪਾਣੀ ਸਾਰੀਆਂ ਚੀਜ਼ਾਂ ਉਹਦੇ ਨਾਲ ਸੰਬੰਧਿਤ ਜਿਹੜੀਆਂ ਹੁੰਦੀਆਂ ਆ, ਤੇ ਇਹ ਹੁਣ ਆਪਾਂ ਨੂੰ ਦੇਖਣਾ ਪੈਣਾ ਵੀ ਜਿਹੜੀ ਆਪਾਂ ਆਪਣੀ ਸਪਲਾਈ ਚੇਨ ਆ ਇਹਨਾਂ ਚੀਜ਼ਾਂ ਦੇ ਲਈ ਕਿੱਦਾਂ ਹੋਰ ਸਟਰੋਂਗ ਜਿਹੜੀ ਉਹ ਬਣਾ ਸਕਦੇ ਹੈਗੇ ਆ। ਸੋ ਉਹਦੇ ਉੱਤੇ ਆਪਾਂ ਨੂੰ ਚਰਚਾ ਜਿਹੜੀ ਉਹ ਜ਼ਰੂਰ ਕਰਨ ਦੀ ਜਿਹੜੀ ਉਹ ਜ਼ਰੂਰਤ ਆ ਵੀ ਕਿਸ ਤਰੀਕੇ ਦੇ ਨਾਲ ਆਪਾਂ ਕੰਮ ਇਸ ਦੇ ਵਿੱਚ ਜਿਹੜਾ ਉਹ ਕਰਨਾ ਆ। ਬਹੁਤ ਸਾਰਾ ਜਿਹੜਾ ਸਮਾਨ ਆ ਉਹ ਆਪਾਂ ਨੂੰ ਇੱਥੋਂ ਵੀ ਜਿਹੜਾ ਉਹ ਮਿਲ ਸਕਦਾ, ਖਾਸ ਕਰਕੇ ਦਾਲਾਂ, ਛੋਲੇ, ਤੇਲ, ਮੱਕੀ, ਆਟਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇੱਥੇ ਅਵੇਲੇਬਲ ਜਿਹੜੀਆਂ ਹੁੰਦੀਆਂ। ਹੁਣ ਆਟੇ ਨੂੰ ਲੈ ਕੇ ਜੇ ਗੱਲ ਕਰੀਏ, ਹੋ ਸਕਦਾ ਵੀ ਸਟੋਰਾਂ ਵਾਲੇ ਮੇਰੇ ਨਾਲ ਬਾਅਦ ਚ ਨਾਰਾਜ਼ ਹੋ ਜਾਣ ਵੀ ਇਦਾਂ ਕਿਉਂ। ਇੱਥੇ ਦੀਆਂ ਜਿਹੜੀਆਂ ਲੋਕਲ ਆਟੇ ਦੀਆਂ ਮਿੱਲਾਂ ਆ, ਮੈਂ ਉੱਥੋਂ ਆਟਾ ਲੈ ਕੇ ਆਉਂਦਾ ਤੇ ਹਰਜੋਤ ਸਿੰਘ ਜੀ ਘੱਟੋ ਘੱਟ 50 ਤੋਂ 60% ਚੀਪਰ ਪੈਂਦਾ ਆ, ਜਿਹੜਾ ਆਪਾਂ ਆਮ ਸਟੋਰ ਤੋਂ ਜਿਹੜੇ ਉਹ ਲੈ ਕੇ ਜਿਹੜਾ ਉਹ ਆਈਦਾ ਆ। ਹਰ ਥਾਂ ਦੇ ਉੱਤੇ ਉਹ ਸ਼ਾਇਦ ਅਵੇਲੇਬਲ ਨਾ ਹੋਵੇ, ਪਰ ਜਿਹੜੇ ਇਲਾਕੇ 'ਚ ਮੈਂ ਰਹਿੰਦਾ ਉੱਥੇ ਇੱਕ ਮਿੱਲ ਹੈਗੀ ਆ ਇਸ ਤਰੀਕੇ ਦੀ, ਉੱਥੇ ਜਿਹੜਾ ਇੱਦਾਂ ਆਟਾ ਜਿਹੜਾ ਉਹ ਆਉਂਦਾ ਆ ਤੇ ਉਹ ਇਸ ਤਰੀਕੇ ਦੇ ਨਾਲ ਆ। ਸੋ ਗੁਰੂ ਘਰਾਂ ਨੂੰ ਇਹ ਚੀਜ਼ਾਂ ਜਿਹੜੀਆਂ ਉਹ ਦੇਖਣੀਆਂ ਚਾਹੀਦੀਆਂ ਆ, ਬਾਕੀ ਹੋਰ ਸਾਰਿਆਂ ਨੂੰ ਦੇਖਣਾ ਚਾਹੀਦਾ, ਕਿਉਂਕਿ ਇਵੈਂਚੁਅਲੀ ਜੇ ਉਹ ਲੱਗ ਰਿਹਾ ਆ, ਜੇ 25% ਟੈਰਿਫ ਲੱਗਣਾ ਆ ਤਾਂ ਆਬਵੀਅਸਲੀ ਉਹ ਚੀਜ਼ਾਂ ਜਿਹੜੀਆਂ ਉਹ ਮਹਿੰਗੀਆਂ ਹੋਣਗੀਆਂ। ਸੋ ਆਪਾਂ ਨੂੰ ਇਹ ਮੇਕ ਸ਼ੋਰ ਕਰਨ ਦੀ ਜ਼ਰੂਰਤ ਆ। ਇੱਕ ਹੋਰ ਉਹਦੇ ਵਿੱਚ ਪੋਜ਼ਿਟਿਵ ਚੀਜ਼ ਕੀ ਆ ਹਰਜੋਤ ਸਿੰਘ ਜੀ, ਵੀ ਜਿਹੜਾ ਇੱਥੇ ਦਾ ਪ੍ਰੋਡਕਟ ਆ ਖਾਸ ਕਰਕੇ ਫੂਡ ਵਾਲਾ, ਉਹਦੀ ਫੂਡ ਸਿਕਿਉਰਿਟੀ ਤੇ ਉਹਦੀ ਕੁਆਲਿਟੀ ਜਿਹੜੀ ਆ ਉਹ ਕਾਫੀ ਜ਼ਿਆਦਾ ਜਿਹੜੀ ਬੈਟਰ ਮੰਨੀ ਜਾਂਦੀ ਆ ਜਿਹੜੀ ਬਾਹਰੋਂ ਆ ਰਿਹਾ ਹੁੰਦਾ ਆ ਸਮਾਨ। ਨੋ ਡਾਊਟ ਆਪਾਂ ਉਹ ਸਮਾਨ ਵਰਤਦੇ ਆ, ਆਪਾਂ ਉੱਥੋਂ ਦੇ ਆਦੀ ਆ, ਉਹਨਾਂ ਦੇ ਜਿਹੜੇ ਉਹ ਆਪਾਂ ਆਦਤ ਆ ਉਸ ਚੀਜ਼ ਦੀ, ਪਰ ਦੇਖਣਾ ਪੈਣਾ ਆ ਵੀ ਆਪਾਂ ਆਪਣੀ ਜਿਹੜੀ ਸਪਲਾਈ ਚੇਨ ਆ, ਸਟੋਰਾਂ ਵਾਲਿਆਂ ਨੂੰ ਵੀ ਬੇਨਤੀ ਆ ਉਹ ਵੀ ਦੇਖਣ, ਲੋਕ ਜਿਹੜੇ ਆ ਆਮ ਆ ਉਹ ਵੀ ਦੇਖਣ, ਤੇ ਗੁਰੂ ਘਰਾਂ ਨੂੰ ਵੀ ਦੇਖਣਾ ਪੈਣਾ, ਤਾਂ ਜੋ ਭਾਈ ਲੋਕਾਂ ਦੀਆਂ ਜੇਬਾਂ ਦੇ ਬੋਝਿਆਂ ਦੇ ਵਿੱਚ ਮੋਰੀਆਂ ਨਾ ਹੋਣ, ਇੱਦਾਂ ਨਾ ਲੱਗੇ ਵੀ ਹੁਣ ਗਰੋਸਰੀ ਲੈਣ ਲੱਗਿਆਂ ਵੀ ਆਪਾਂ ਹੁਣ ਸੋਚਿਆ ਕਰੀਏ ਵੀ ਕਿਹੜੀ ਚੀਜ਼ ਲੈਣੀ ਹੈ ਤੇ ਕਿਹੜੀ ਨਹੀਂ ਲੈਣੀ। ਸੋ ਬਲਕ ਬਾਏ US farms ਤੋਂ ਕਿੱਦਾਂ ਕੀਤਾ ਜਾ ਸਕਦਾ ਆ, ਉਹ ਦੇਖਣ ਵਾਲੀ ਗੱਲ ਆ। ਅਸੀਂ ਬੇਨਤੀ ਕਰਾਂਗੇ ਪੱਗ ਵਾਲਿਆਂ ਨੂੰ ਵੀ, Punjabi ਅਮਰੀਕਨ ਗਰੋਵਰਸ ਗਰੁੱਪ ਵਾਲਿਆਂ ਨੂੰ ਵੀ, ਵੀ ਉਹ ਵੀ ਮਿਲ ਜੁਲ ਕੇ ਕੁਝ ਇਦਾਂ ਦਾ ਜਿਹੜਾ ਆਈਡੀਆ ਆ ਉਹ ਲੈ ਕੇ ਆਉਣ, ਉਹ ਸਾਹਮਣੇ ਆਉਣ, ਜਿਹਦੇ ਨਾਲ ਆਪਣੇ ਜਿਹੜੇ ਲੋਕਾਂ ਦੇ ਲਈ ਇੱਥੇ ਆ ਇਹ ਜਿਹੜੀ ਸਹੂਲਤ ਆ ਉਹ ਪ੍ਰਦਾਨ ਹੋ ਸਕੇ। ਇੱਕ ਤਾਂ ਜਿਹੜੇ ਫੈਮਿਲੀ ਫਾਰਮਸ ਨੂੰ ਬਚਾਉਣ ਦਾ ਗੱਲ ਹੁੰਦੀ ਆ, ਉਹ ਵੀ ਉਹਦੇ ਵਿੱਚ ਤੁਹਾਡੀ ਗੱਲ ਸਾਰਥਕ ਹੁੰਦੀ ਆ। ਵੱਖ-ਵੱਖ ਵੈਰਾਈਟੀਆਂ ਦੇ ਉੱਤੇ ਲੋਕ ਕੰਮ ਕਰਦੇ ਆ, ਪਾਣੀ ਨੂੰ ਲੈ ਕੇ ਬੜਾ ਮਸਲਾ ਆ, ਸ਼ਾਇਦ ਇਹ ਚੀਜ਼ਾਂ ਘੱਟ ਪਾਣੀ ਦੇ ਨਾਲ ਬਣਨ ਵਾਲੀਆਂ ਹੋਣ, ਲੱਗਣ ਵਾਲੀਆਂ ਹੋਣ। ਸੋ ਇਹ ਸਾਰੀਆਂ ਚੀਜ਼ਾਂ ਨੂੰ ਮਿਲ ਜੁਲ ਕੇ ਆਪਾਂ ਨੂੰ ਵਿਚਾਰਨ ਦੀ ਜਿਹੜੀ ਉਹ ਜ਼ਰੂਰਤ ਆ। US farms ਵੀ ਬਚਦੇ ਆ, US farms ਦੇ ਵਿੱਚ ਆਪਣੇ ਬਹੁਤ ਸਾਰੇ ਫਾਰਮਰ ਆ, ਉਹਨਾਂ ਦਾ ਵੀ ਫਾਇਦਾ ਆ ਤੇ ਆਪਣੀ ਸਪਲਾਈ ਚੇਨ ਵੀ ਇਸ ਦੇ ਵਿੱਚ ਜਿਹੜੀ ਉਹ ਬੈਟਰ ਜਿਹੜੀ ਉਹ ਹੁੰਦੀ ਆ। ਸੋ ਟੈਰਿਫ 25% ਲੱਗਣੇ ਆ, 50% ਲੱਗਣੇ ਆ, 100% ਲੱਗਣੇ ਆ, ਕਿੰਨੀਆਂ ਪੈਨਲਟੀਆਂ ਹੋਰ ਲੱਗ ਸਕਦੀਆਂ ਆ ਉਹ ਪਤਾ ਨਹੀਂ, 25% ਦੇ ਉੱਤੇ ਹੀ ਐਕਸਟਰਾ ਜਿਹੜਾ ਆ ਉਹ ਲੱਗਣਾ ਆ। ਸੋ ਇਹ ਮੌਕਾ ਆ ਆਪਾਂ ਨੂੰ ਆਪਣੀਆਂ ਜਿਹੜੀਆਂ ਸਪਲਾਈ ਚੇਨਸ ਆ ਉਹਨਾਂ ਨੂੰ ਮਜ਼ਬੂਤ ਬਣਾਉਣ ਦੇ ਲਈ ਤੇ ਨਾਲ ਦੇ ਨਾਲ ਉਹਨਾਂ ਨੂੰ ਰੈਜ਼ਿਲੀਐਂਟ ਬਣਾਉਣ ਦੇ ਲਈ ਵੀ ਬਾਹਰ ਜੋ ਹੋ ਰਿਹਾ ਉਹਦੇ ਕਰਕੇ ਇੱਥੇ ਜਿਹੜਾ ਫਿਰ ਆਪਣੇ ਉੱਤੇ ਅਸਰ ਨਾ ਪਵੇ।
ਜੀ, ਸੋ ਕਿਸੇ ਦਿਨ ਦੁਪਹਿਰ ਨੂੰ ਇਹ ਸ਼ੋਅ ਜ਼ਰੂਰ ਕਰਾਂਗੇ, ਕਿਸ ਤਰ੍ਹਾਂ ਗੁਰੂ ਘਰ ਸਾਰੇ ਮਿਲ ਕੇ ਉਹ ਸਪਲਾਈ ਚੇਨ ਜਾਂ ਸਸਤਾ ਲੈ ਸਕਦੇ ਆ। ਅਮਰੀਕਾ 'ਚ ਜਿੱਦਾਂ ਤੁਸੀਂ ਦੱਸਿਆ ਹੀ ਆ, ਬਹੁਤ ਸਾਰੇ ਆਪਣੇ Punjabi ਭੈਣ ਭਰਾ ਆ ਜਿਨ੍ਹਾਂ ਦੇ ਫਾਰਮਸ ਆ, ਜਿਹੜੇ ਉੱਥੇ ਸਬਜ਼ੀਆਂ ਉਗਾਉਂਦੇ ਆ, ਬਹੁਤ ਕੁਛ ਆ ਉੱਥੋਂ ਬਾਈ। ਪਲੱਸ ਜਿਹੜੇ ਮੁਲਕ ਅਮਰੀਕਾ ਦੇ ਨਾਲ ਫਰੈਂਡਲੀ ਹੈਗੇ, ਜਿਨ੍ਹਾਂ ਨੇ ਡੀਲ ਬਣਾ ਲਈ ਹੈਗੀ ਆ ਅਮਰੀਕਾ ਦੇ ਨਾਲ, ਸੋ ਆਪਾਂ ਅਮਰੀਕਨ ਆ ਨਾ, ਅਮਰੀਕਾ ਦਾ ਹੀ ਸਾਥ ਦੇਣਾ ਆ। ਸੋ ਹੁਣ ਤੁਸੀਂ ਦੇਖੋ ਵੀ ਇੱਕ ਪਾਸੇ ਤਾਂ ਤੁਸੀਂ ਜਿਹੜਾ ਰਸ਼ੀਆ ਅਮਰੀਕਾ ਦਾ ਐਡਾ ਵੱਡਾ ਦੁਸ਼ਮਣ ਮੁਲਕ ਆ, ਉੱਥੋਂ ਉਹ ਇੰਡੀਆ ਵਾਲੇ ਖਰੀਦੀ ਜਾਂਦੇ, ਆਪਾਂ ਵੀ ਗਾਹਾਂ ਇੰਡੀਆ ਵਾਲਾ ਸਮਾਨ ਖਰੀਦਦੇ ਆ। ਸੋ ਸਾਨੂੰ ਇਹ ਸੋਚਣਾ ਚਾਹੀਦਾ। ਸੋ ਨਿਊਯਾਰਕ ਟਾਈਮ ਇਹ ਕਹਿੰਦੀ ਆ ਵੀ 35 ਸਾਲਾਂ ਤੋਂ ਜਿਹੜਾ ਰਿਲੇਸ਼ਨ ਬਣਿਆ ਹੋਇਆ ਸੀਗਾ ਇੰਡੀਆ ਦਾ ਅਮਰੀਕਾ ਦੇ ਨਾਲ, ਸਿੰਸ ਪ੍ਰੈਜ਼ੀਡੈਂਟ ਬਿਲ ਕਲਿੰਟਨ ਤੋਂ, ਤੇ ਉਹ ਕਹਿੰਦੇ ਵੀ ਮੈਨੂੰ ਲੱਗਦਾ ਆ ਵੀ ਉਹ ਫੇਡ ਹੁੰਦਾ ਜਾ ਰਿਹਾ, ਵੀ ਉਹ ਧੁੰਦਲਾ ਹੁੰਦਾ ਜਾ ਰਿਹਾ ਆ। India's initiative at Hudson Institute, ਜਿਹੜੀ ਹਡਸਨ ਇੰਸਟੀਚਿਊਟ ਆ, ਇਹ ਬਹੁਤ ਵੱਡਾ ਥਿੰਕ ਟੈਂਕ ਆ। ਉੱਥੇ ਡਾਕਟਰ ਅਪਰਨਾ ਪਾਂਡੇ ਨਾਮ ਦੀ ਇਹ ਬੀਬੀ ਆ, ਡਾਇਰੈਕਟਰ ਆ ਉਸਦੀ, ਉਸ ਨੇ ਅੱਜ ਜਿਹੜੀ ਸਟੇਟਮੈਂਟ ਦਿੱਤੀ ਹੈਗੀ ਆ। ਇੰਡੀਆ ਦਾ ਹੁਣ ਕਹਿੰਦੀ ਵੀ ਬਹੁਤ ਵੱਡਾ ਚੈਲੰਜ ਆ 35 ਸਾਲਾਂ ਦੇ ਵਿੱਚ। ਉਹ ਉੱਦਾਂ ਦੇ ਅਮਰੀਕਨ ਐਡਮਿਨਿਸਟ੍ਰੇਸ਼ਨ ਦੇ ਨਾਲ ਹੁਣ ਉਹਨਾਂ ਦਾ ਵਾਹ ਵਾਸਤਾ ਪਿਆ ਆ ਵੀ ਜਿਹੜਾ ਸਿਰਫ ਆਪਣੇ ਬਾਰੇ ਸੋਚਦਾ ਆ। ਇਹ ਤਾਂ ਆਪਾਂ ਨੂੰ ਪਤਾ ਹੀ ਆ ਵੀ ਟਰੰਪ ਹੁਣੀ ਅਮਰੀਕਾ ਦੇ ਹੱਕ ਦੇ ਵਿੱਚ ਕਿੰਨਾ ਜਿਹੜੇ ਸੋਚਦੇ ਹੈਗੇ ਆ ਘੱਟੋ ਘੱਟ ਇਸ ਮਾਮਲੇ ਦੇ ਉੱਤੇ। ਠੀਕ ਆ, ਆਪਾਂ ਟਰੰਪ ਦਾ ਬਹੁਤ ਕ੍ਰਿਟਿਸਿਜ਼ਮ ਵੀ ਕਰਦੇ ਆ, ਖਾਸ ਕਰਕੇ ਇਮੀਗ੍ਰੇਸ਼ਨ ਮਾਮਲੇ ਦੇ ਉੱਤੇ ਜਿਹੜੇ ਜਿਨ੍ਹਾਂ ਦਾ ਕੋਈ ਕਿਸੇ ਤਰ੍ਹਾਂ ਦਾ ਵਾਇਲੈਂਸ ਦੇ ਵਿੱਚ ਨਹੀਂ ਇਨਵੋਲਵਮੈਂਟ, ਉਹਨਾਂ ਨੂੰ ਚੱਕਿਆ ਜਾਂਦਾ। ਪਰ ਜਿਹੜੀਆਂ ਚੀਜ਼ਾਂ ਟਰੰਪ ਹੁਣੀ ਅਮਰੀਕਾ ਦੇ ਹੱਕ ਲਈ ਕਰ ਰਹੇ, ਸੋ ਬਾਹਰਲੇ ਮੁਲਕ ਵਾਲੇ ਕਈ ਬਹੁਤ ਗਾਲਾਂ ਕੱਢਦੇ ਆ, ਉਹ ਜੀ ਟਰੰਪ ਇਦਾਂ ਦਾ ਤੁਹਾਡਾ ਪ੍ਰੈਜ਼ੀਡੈਂਟ ਆ। ਪਰ ਜੇ ਤੁਸੀਂ ਉਸ ਪੱਖੋਂ ਦੇਖੋ ਤੇ ਮੁਲਕ ਦੇ ਲਈ ਜਿਹੜੇ ਪ੍ਰੈਜ਼ੀਡੈਂਟ ਟਰੰਪ ਆ, ਬਹੁਤ ਵਧੀਆ ਕਰ ਰਹੇ ਹੈਗੇ ਆ। ਸੋ ਇੱਕ ਦੋ ਖਬਰਾਂ ਹੋਰ ਇਹਦੇ ਨਾਲ ਰਿਲੇਟਡ ਤੇ ਫਿਰ ਆਪਾਂ ਬ੍ਰੇਕ ਲੈ ਕੇ ਤਾਂ ਫਿਰ ਇੱਕ ਦੋ ਖਬਰਾਂ ਆਪਾਂ ਟਰੱਕਾਂ ਦੀਆਂ ਵੀ ਕਰਾਂਗੇ।
ਬਿਲਕੁਲ। ਉਸ ਤੋਂ ਪਹਿਲਾਂ ਹਰਜੋਤ ਸਿੰਘ ਜੀ, ਕੱਲ ਦੀ ਜਿਹੜੀ ਸਖਤੀ ਦਾ ਅਸਰ ਸ਼ਰੇਆਮ ਨਜ਼ਰ ਜਿਹੜਾ ਉਹ ਆਉਣਾ ਸ਼ੁਰੂ ਹੋ ਚੁੱਕਾ ਆ। ਜਿਹੜਾ ਰੋਇਟਰਸ ਆ, ਉਹ ਇਸ ਟਾਈਮ ਰਿਪੋਰਟ ਕਰ ਰਿਹਾ ਆ ਵੀ ਭਾਈ ਇੰਡੀਅਨ ਦੀਆਂ ਜਿਹੜੀਆਂ ਸਟੇਟ ਰਿਫਾਈਨਰੀਜ਼ ਆ, ਉਹਨਾਂ ਨੇ ਜਿਹੜਾ ਸੈਂਕਸ਼ਨਡ ਰਸ਼ੀਅਨ ਆਇਲ ਪਰਚੇਜ਼ ਆ, ਉਸ ਦੇ ਉੱਤੇ ਰੋਕ ਲਾ ਦਿੱਤੀ ਆ। ਕਹਿੰਦੇ ਵੀ ਤਿੰਨ ਜਿਹੜੀਆਂ ਸਟੇਟ ਦੀਆਂ ਉੱਥੋਂ ਦੀਆਂ ਤੇਲ ਵਾਲੀਆਂ ਕੰਪਨੀਆਂ, Indian oil corporation, Hindustan petroleum, Bharat petroleum corp, Mangalore refinery petrochemical, ਕਹਿੰਦੇ ਵੀ ਜਿਹੜੇ ਕਿ ਪਹਿਲਾਂ ਰਸ਼ੀਅਨ ਤੇਲ ਪਿਛਲੇ ਹਫਤੇ ਤੱਕ ਲੈਂਦੇ ਰਹੇ ਸੀਗੇ, ਚਾਰ ਸੋਰਸਸ ਰੋਇਟਰਸ ਵਾਲੇ ਕਹਿ ਰਹੇ ਆ ਵੀ ਉਹ ਕਨਫਰਮ ਕਰ ਰਹੇ ਆ ਵੀ ਇਹਨਾਂ ਨੇ ਜਿਹੜੇ ਇਹ ਤੇਲ ਖਰੀਦਣ ਦੇ ਉੱਤੇ ਪੌਜ਼ ਲਾ ਦਿੱਤਾ ਹੈਗਾ ਆ। ਸੋ ਜਿਹੜੇ ਬੈਸੈਂਟ ਆ, ਟ੍ਰੈਜਰੀ ਸਕੱਤਰ, ਉਹਨਾਂ ਨੇ ਇੱਕ ਵਾਰੀ ਫੇਰ ਕਿਹਾ ਵੀ ਭਾਈ ਇਦਾਂ ਨਹੀਂ ਗੱਲ ਬਣਨੀ, ਜਿਹੜਾ 500% ਟੈਰਿਫ ਵਾਲੀ ਗੱਲ ਆ, ਉਹ ਅਜੇ ਵੀ ਵਿੱਚੇ ਹੀ ਖੜੀ ਆ। ਉਹ ਕਾਹਦੇ ਕਰਕੇ? ਜਿਨ੍ਹਾਂ ਨੇ ਰਸ਼ੀਅਨ ਤੇਲ ਜਿਹੜਾ ਆ ਉਹ ਖਰੀਦਿਆ ਹੈਗਾ ਆ। ਪ੍ਰਾਈਵੇਟ ਰਿਫਾਈਨਰੀ ਜਿਹੜੀ ਰਿਲਾਇੰਸ ਤੇ ਨਿਆਰਾ ਐਨਰਜੀ, ਨਿਆਰਾ ਐਨਰਜੀ ਉਹੀ ਹੈ ਜਿਹਦੇ ਨਾਲ ਕੱਲ ਆਪਾਂ ਖਬਰ ਕੀਤੀ ਸੀ ਵੀ ਮਾਈਕਰੋਸਾਫਟ ਨੇ ਆਪਣਾ ਕੰਮਕਾਜ ਠੱਪ ਕਰ ਦਿੱਤਾ। 49% ਰਸ਼ੀਅਨ ਜਿਹੜਾ ਉਸ ਦੇ ਵਿੱਚ ਹਿੱਸੇਦਾਰੀ ਜਿਹੜੀ ਉਹ ਹੈਗੀ ਆ। ਕਹਿੰਦੇ ਵੀ ਇਹ ਦੋਨੋਂ ਜਿਹੜੀਆਂ ਕੰਪਨੀਆਂ ਆ, 5.2 ਮਿਲੀਅਨ ਬੈਰਲ ਪਰ ਡੇ ਇਹਨਾਂ ਦੀ ਰਿਫਾਈਨਿੰਗ ਕਪੈਸਿਟੀ ਆ, ਪਰ ਜਿਹੜੀ ਇੰਡੀਆ ਦੀਆਂ ਸਟੇਟ ਰਿਫਾਈਨਰੀਜ਼ ਆ, ਉਹ 60% ਕੰਟਰੋਲ ਕਰਦੀਆਂ ਆ ਓਵਰਆਲ ਰਿਫਾਈਨਰੀਜ਼ ਨੂੰ। ਸੋ ਪ੍ਰਾਈਵੇਟ ਰਿਫਾਈਨਰੀਜ਼ ਵੀ ਜਿਹੜੀਆਂ ਉਹ ਹੈਗੀਆਂ ਆ, ਪਰ ਚਾਰ ਜਿਹੜੀਆਂ ਸਰਕਾਰੀ ਰਿਫਾਈਨਰੀਜ਼ ਆ, ਉਹਨਾਂ ਨੇ ਹੁਣ ਜਿਹੜਾ ਆ ਉਹ ਤੇਲ ਲੈਣਾ ਰਸ਼ੀਆ ਤੋਂ ਕਹਿੰਦੇ ਵੀ ਪੌਜ਼ ਕਰ ਦੇਣਾ ਆ। ਸੋ ਜਿਹੜੀ ਪਈ ਝਾੜ ਆ, ਉਸ ਦਾ ਅਸਰ ਆਲਰੇਡੀ ਜਿਹੜਾ ਉਹ ਦਿਖਣਾ ਸ਼ੁਰੂ ਹੋ ਚੁੱਕਾ ਆ। ਸੋ ਰੋਇਟਰਸ ਇਸ ਟਾਈਮ ਇਹ ਰਿਪੋਰਟ ਕਰ ਰਿਹਾ ਹੈ।